ਲੋ ਕਿਸਾਨਾਂ ਦੇ ਲਈ ਆ ਹੀ ਗਈ ਸਭ ਤੋਂ ਵੱਡੀ ਤੇ ਖੁਸ਼ੀ ਦੀ ਖਬਰ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦਿਖਾ ਦਿੱਤਾ ਵੱਡਾ ਦਿਲ, ਆਖਿਰ ਕਰ ਹੀ ਦਿੱਤਾ ਵੱਡਾ ਐਲਾਨ। ਕਰੋੜਾਂ ਰੁਪਏ ਦਾ ਐਲਾਨ ਹੋ ਚੁੱਕਿਆ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਅੱਜ ਕਰੋੜਾਂ ਰੁਪਏ ਪੈਣਗੇ। ਤਾਂ ਕਿਸਾਨਾਂ ਦੇ ਖਾਤਿਆਂ 'ਚ ਬਾਈ ਹਜ਼ਾਰ ਸੱਤ ਸੌ ਕਰੋੜ ਰੁਪਏ ਆਣਗੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹ ਸੁਗਾਤ ਕਿਸਾਨਾਂ ਨੂੰ ਦਿੱਤੀ ਜਾ ਰਹੀ ਆ। ਉੱਨੀਵੀਂ ਕਿਸ਼ਤ ਜਿਹੜੀ ਜਾਰੀ ਕਰ ਰਹੇ ਨੇ ਪ੍ਰਧਾਨ ਮੰਤਰੀ ਅੱਜ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ। ਤਾਂ ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਹ ਜਿਹੜੀ ਕਿਸਾਨਾਂ ਨੂੰ ਸੁਗਾਤ ਹੈ। ਤਾਂ ਕਿਸਾਨ ਜਿਹੜੇ ਨੇ ਇਸ ਦੇ ਨਾਲ ਜੋ ਕਰਜ਼ੇ ਹੇਠਾਂ ਦਬੇ ਹੋਏ ਨੇ ਉਹ ਕਰਜ਼ੇ ਦੀ ਮਾਰ ਹੇਠਾਂ ਨਿਕਲਣਗੇ, ਜੋ ਕਿਸਾਨ ਨੇ ਉਹਨਾਂ ਦੇ ਰੁਜ਼ਗਾਰ ਚੱਲ ਸਕਣਗੇ, ਜੋ ਕਿਸਾਨ ਨੇ ਉਹਨਾਂ ਦਾ ਘਰ ਪਰਿਵਾਰ ਚੱਲ ਸਕੇਗਾ, ਰੁਜ਼ਗਾਰ ਚੱਲ ਸਕੇਗਾ। ਤਾਂ ਖਾਤਿਆਂ ਦੇ ਵਿੱਚ ਨੌਂ ਕਰੋੜ ਅੱਸੀ ਲੱਖ ਰੁਪਏ ਆਉਣਗੇ। ਬਿਹਾਰ ਦੇ ਭਾਗਲਪੁਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅੱਜ ਇਹ ਵੱਡਾ ਸਮਾਗਮ ਹੈ। ਤਾਂ ਅੱਜ ਉੱਨੀਵੀਂ ਕਿਸ਼ਤ ਜਿਹੜੀ ਜਾਰੀ ਕੀਤੀ ਜਾ ਰਹੀ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਬਾਈ ਹਜ਼ਾਰ ਸੱਤ ਸੌ ਕਰੋੜ ਦੀ ਰਾਸ਼ੀ ਜਿਹੜੀ ਆ ਉਹ ਜਾਰੀ ਕੀਤੀ ਜਾਵੇਗੀ। ਕਿਸਾਨਾਂ ਨੂੰ ਇਹ ਇੱਕ ਵੱਡੀ ਰਾਹਤ ਦਿੱਤੀ ਜਾ ਰਹੀ ਆ। ਕਿਸਾਨ ਇਸ ਦੇ ਨਾਲ ਆਪਣੀ ਜ਼ਿੰਦਗੀ ਸਫਲ ਬਣਾ ਸਕਦੇ ਨੇ, ਕਿਸਾਨ ਇਸ ਦੇ ਨਾਲ ਆਪਣੀ ਜ਼ਿੰਦਗੀ ਖੁਸ਼ਹਾਲ ਬਣਾ ਸਕਦੇ ਨੇ, ਕਿਸਾਨ ਇਸ ਦੇ ਨਾਲ ਆਪਣੀ ਖੇਤੀ ਦੇ ਵਿੱਚ ਵਾਧਾ ਕਰ ਸਕਦੇ ਨੇ। ਪਰ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਹ ਕਿਸਾਨਾਂ ਦੇ ਲਈ ਵੱਡੀ ਸੁਗਾਤ ਹੈ। ਪਰ ਕਿਸਾਨ ਇੱਕ ਪਾਸੇ ਇਹ ਸੁਗਾਤ ਲੈ ਰਹੇ ਨੇ, ਪਰ ਦੂਜੇ ਪਾਸੇ ਕਿਸਾਨ ਜਿਹੜੇ ਪੰਜਾਬ ਦੇ ਨੇ, ਹਰਿਆਣਾ ਦੇ ਨੇ, ਰਾਜਸਥਾਨ ਦੇ ਨੇ, ਉਹ ਬਾਰਡਰਾਂ ਦੇ ਉੱਤੇ ਬੈਠੇ ਨੇ। ਤੇਰਾਂ ਫਰਵਰੀ ਤੋਂ ਲੈ ਕੇ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਬੈਠੇ ਨੇ, ਇੱਕ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ। ਤਾਂ ਕਿਸਾਨ ਜਿਹੜੇ ਗੱਲ ਕਹਿ ਰਹੇ ਨੇ ਕਿ ਸਾਨੂੰ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਚਾਹੀਦਾ। ਹਾਲਾਂਕਿ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਪਿਛਲੇ ਅੰਦੋਲਨ ਦੇ ਵਿੱਚ ਵੀ ਸੀ। ਪਹਿਲਾਂ ਜੋ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਚੱਲਿਆ ਆਪਣਾ ਕਿਸਾਨੀ ਅੰਦੋਲਨ ਚੱਲਿਆ, ਤਾਂ ਉਸ ਦੇ ਵਿੱਚ ਵੀ ਇਹ ਮੰਗ ਸੀ, ਪਰ ਉਸ ਦੇ ਵਿੱਚ ਇਹ ਮੰਗ ਪ੍ਰਵਾਨ ਨਹੀਂ ਹੋਈ ਕਿਉਂਕਿ ਉਸ ਦੇ ਵਿੱਚ ਕਿਸਾਨ ਥੋੜੀ ਜਲਦਬਾਜ਼ੀ ਕਰ ਗਏ। ਖੇਤੀ ਕਾਨੂੰਨ ਰੱਦ ਕਰਵਾਉਣ ਦੀ ਮੰਗਾਂ ਵੀ ਸੀ, ਤਾਂ ਤਿੰਨ ਖੇਤੀ ਕਾਨੂੰਨ ਤਾਂ ਰੱਦ ਕਰ ਦਿੱਤੇ, ਪਰ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਵਾਉਣ ਦਾ ਭਰੋਸਾ ਦਿੱਤਾ ਸੀ, ਪਰ ਉਹ ਭਰੋਸਾ ਜਿਹੜਾ ਉਹ ਟੁੱਟਿਆ ਕਿਸਾਨਾਂ ਦਾ, ਜਿਸ ਦੇ ਚੱਲਦਿਆਂ ਹੁਣ ਕਿਸਾਨ ਜਿਹੜੇ ਨੇ ਉਹ ਦੁਬਾਰਾ ਤੋਂ ਬਾਰਡਰਾਂ ਦੇ ਉੱਤੇ ਬੈਠ ਗਏ। ਪਰ ਇਸ ਵਾਰ ਦਿੱਲੀ ਦੇ ਬਾਰਡਰਾਂ ਦੇ ਉੱਤੇ ਨਹੀਂ ਬੈਠੇ, ਬਲਕਿ ਇਸ ਵਾਰ ਉਹਨਾਂ ਨੂੰ ਹਰਿਆਣਾ ਨਹੀਂ ਟੱਪਣ ਦਿੱਤਾ। ਪੰਜਾਬ ਹਰਿਆਣਾ ਹਾਈ ਪੰਜਾਬ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਕਿਸਾਨ ਡਟੇ ਹੋਏ ਨੇ। ਤਾਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਬੈਠੇ ਨੇ। ਇਸ ਅੰਦੋਲਨ ਦੇ ਵਿੱਚ ਕਿਸਾਨਾਂ ਨੇ ਬਹੁਤ ਕੁਝ ਗਵਾਇਆ, ਕਈ ਕਿਸਾਨ ਜਿਹੜੇ ਨੇ ਗਵਾ ਦਿੱਤੇ ਨੇ। ਜਗਜੀਤ ਸਿੰਘ ਡੱਲੇਵਾਲ ਮਰਨ ਕਿਨਾਰੇ ਬੈਠੇ ਨੇ, ਬਲਦੇਵ ਸਿੰਘ ਸਿਰਸਾ ਧਾਕੜ ਕਿਸਾਨ ਲੀਡਰ ਉਹ ਮਰਨ ਕਿਨਾਰੇ ਬੈਠੇ ਨੇ। ਉਹਨਾਂ ਦਾ ਜਿਹੜਾ ਹਾਰਟ ਦਾ ਆਪਰੇਸ਼ਨ ਹੋਇਆ, ਦਿਲ ਦਾ ਦੌਰਾ ਪਿਆ ਸੀ ਉਹਨਾਂ ਨੂੰ, ਸਟੰਟ ਪਏ ਨੇ ਉਹਨਾਂ ਦੇ, ਸਟੰਟ ਪਏ ਨੇ ਤਿੰਨ ਉਹਨਾਂ ਨੂੰ। ਤਾਂ ਲਗਾਤਾਰ ਉਹ ਵੀ ਜਿਹੜੇ ਨੇ ਮਰਨ ਕਿਨਾਰੇ ਬੈਠੇ ਨੇ, ਪਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ। ਤਾਂ ਇਸ ਤਰੀਕੇ ਦੇ ਨਾਲ ਕਿਸਾਨਾਂ ਨੇ ਬਹੁਤ ਕੁਝ ਗਵਾਇਆ, ਪਰ ਕਿਸਾਨ ਹੁਣ ਇਹ ਗੱਲ ਦੀ ਆਸ ਜਤਾ ਰਹੇ ਨੇ ਕਿ ਸਾਨੂੰ ਆਸ ਹੈ ਜਿਹੜੀ ਹੁਣ ਉੱਨੀ ਮਾਰਚ ਨੂੰ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੋਣੀ ਆ, ਉਸ ਮੀਟਿੰਗ ਦੇ ਵਿੱਚ ਕਹਿੰਦੇ ਕੋਈ ਸਿੱਟਾ ਜ਼ਰੂਰ ਨਿਕਲੇਗਾ, ਕਿਉਂਕਿ ਸਾਨੂੰ ਕਹਿੰਦੇ ਭਰੋਸਾ ਦਿੱਤਾ, ਹੁਣ ਅਸੀਂ ਬਾਰ-ਬਾਰ ਭਰੋਸਾ ਕਰ ਰਹੇ ਹਾਂ, ਕਰਨਾ ਵੀ ਆ, ਕਿਉਂਕਿ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਦੋਂ ਭਰੋਸਾ ਦਿੱਤਾ ਸੀ ਤਾਂ ਉਦੋਂ ਵੀ ਭਰੋਸਾ ਕਰਿਆ, ਹੁਣ ਕੇਂਦਰੀ ਖੇਤੀਬਾੜੀ ਮੰਤਰੀ ਨੇ ਭਰੋਸਾ ਦਿੱਤਾ, ਅਸੀਂ ਹੁਣ ਵੀ ਭਰੋਸਾ ਕਰ ਰਹੇ ਹਾਂ। ਸਾਡੇ ਕੋਲ ਕੋਈ ਚਾਰਾ ਨਹੀਂ ਆ ਕਿਸਾਨ ਕਹਿੰਦੇ ਭਰੋਸੇ ਤੋਂ ਬਿਨਾਂ, ਤਾਂ ਭਰੋਸਾ ਕਿਸਾਨਾਂ ਨੂੰ ਕਰਨਾ ਪਵੇਗਾ। ਪਰ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਸੁਗਾਤ ਦੇਸ਼ ਦੇ ਪ੍ਰਧਾਨ ਮੰਤਰੀ ਦੇ ਰਹੇ ਨੇ, ਕਰੋੜਾਂ ਰੁਪਏ ਜਿਹੜੇ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਣਗੇ ਕਿਸਾਨਾਂ ਦੇ, ਤਾਂ ਫਿਰ ਹੁਣ ਦੂਜੇ ਪਾਸੇ ਜੋ ਪੰਜਾਬ ਦੇ ਕਿਸਾਨ ਨੇ, ਹਰਿਆਣਾ ਦੇ ਕਿਸਾਨ ਨੇ, ਰਾਜਸਥਾਨ ਦੇ ਕਿਸਾਨ ਨੇ, ਤੇ ਇਹ ਕਿਸਾਨ ਜਿਹੜੇ ਨੇ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਮੰਗ ਰਹੇ ਨੇ। ਜਦੋਂ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣ ਗਿਆ, ਕਿਸਾਨਾਂ ਦੀ ਜ਼ਿੰਦਗੀ ਵੈਸੇ ਹੀ ਸੁਖਾਲੀ ਹੋ ਜਾਣੀ ਆ। ਤਾਂ ਕਿਸਾਨਾਂ ਦੀ ਜ਼ਿੰਦਗੀ ਸੁਖਾਲੀ ਹੋ ਜਾਵੇ, ਕਿਸਾਨ ਕਿਸੇ ਤੇ ਨਿਰਭਰ ਨਾ ਰਹਿਣ, ਕਿਉਂਕਿ ਜਦੋਂ ਕਿਸਾਨਾਂ ਦੀ ਖੜੀ ਫਸਲ ਜਿਹੜੀ ਆ ਉਹ ਖੁਦ ਆਪਣੇ ਹੱਥਾਂ ਦੇ ਨਾਲ ਵਾਹ ਦਿੰਦੇ ਨੇ, ਉਹ ਸੀਨ ਦੇਖੇ ਨਹੀਂ ਜਾਂਦੇ। ਤਾਂ ਜੇਕਰ ਉਹ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣ ਗਿਆ, ਐਮਐਸਪੀ ਸਾਰੀਆਂ ਫਸਲਾਂ ਦੇ ਉੱਤੇ ਮਿਲ ਗਈ, ਤਾਂ ਫਿਰ ਕਿਸਾਨਾਂ ਦਾ ਉਹ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਤੈਅ ਹੋ ਜਾਵੇਗਾ। ਫਿਰ ਕਿਸਾਨਾਂ ਨੂੰ ਉਹ ਜਿਹੜੀ ਗੋਭੀ ਆ ਕੋਈ ਇੱਕ ਰੁਪਈਆ ਕਿਲੋ, ਕੋਈ ਟਮਾਟਰ ਜਿਹੜੇ ਨੇ ਦੋ ਰੁਪਏ ਕਿਲੋ, ਇਸ ਤਰੀਕੇ ਦੇ ਨਾਲ ਜਿਹੜੀ ਆ ਖੇਤਾਂ ਦੇ ਵਿੱਚ ਖੜੀ ਵਾਹੁਣੀ ਪੈ ਜਾਂਦੀ ਆ, ਫਿਰ ਉਹ ਵਿਕਦੀ ਨਹੀਂ ਆ, ਲਾਗਤ ਵੀ ਪੂਰੀ ਨਹੀਂ ਹੁੰਦੀ। ਪਰ ਜਦੋਂ ਐਮਐਸਪੀ ਦਾ ਗਰੰਟੀ ਕਾਨੂੰਨ ਬਣ ਗਿਆ, ਐਮਐਸਪੀ ਮਿਲਣ ਲੱਗ ਗਈ, ਤਾਂ ਫਿਰ ਕਿਸਾਨ ਜਿਹੜੇ ਨੇ ਉਹ ਉਸੇ ਮੁੱਲ ਤੇ ਉਹ ਸਬਜ਼ੀ ਜਿਹੜੀ ਆ ਮੰਡੀਆਂ ਦੇ ਵਿੱਚ ਵੇਚ ਸਕਣਗੇ। ਕਿਸਾਨਾਂ ਨੂੰ ਜਿਹੜਾ ਥੋੜਾ ਫਾਇਦਾ ਹੋਵੇਗਾ, ਆਮ ਲੋਕਾਂ ਨੂੰ ਵੀ ਕੋਈ ਨੁਕਸਾਨ ਨਹੀਂ ਹੋਵੇਗਾ ਇਸ ਦਾ, ਕਿਉਂਕਿ ਪਿਆਜ਼ ਜਿਹੜੇ ਅੱਸੀ ਰੁਪਏ ਕਿਲੋ, ਇੱਕ ਸੌ ਵੀਹ ਰੁਪਏ ਕਿਲੋ ਹੋ ਜਾਂਦੇ ਨੇ, ਟਮਾਟਰ ਅੱਸੀ ਅੱਸੀ ਰੁਪਏ ਕਿਲੋ ਹੋ ਜਾਂਦੇ ਨੇ। ਪਰ ਜਦੋਂ ਐਮਐਸਪੀ ਮਿਲਣ ਲੱਗ ਗਈ, ਐਮਐਸਪੀ ਇਹਨਾਂ ਸਾਰੀਆਂ ਸਬਜ਼ੀਆਂ ਦੇ ਉੱਤੇ ਤੈਅ ਹੋ ਗਈ, ਤਾਂ ਫਿਰ ਇਹ ਉਸੇ ਰੇਟ ਦੇ ਉੱਤੇ ਮਿਲਣਗੇ। ਜਿਸ ਤਰੀਕੇ ਦੇ ਨਾਲ ਕਣਕ ਤੇ ਝੋਨੇ ਦੇ ਉੱਤੇ ਐਮਐਸਪੀ ਆ, ਉਸ ਦਾ ਰੇਟ ਉਹੀ ਰਹਿੰਦਾ ਜਿਹੜਾ ਰੇਟ ਤੈਅ ਹੁੰਦਾ। ਤਾਂ ਇਸ ਦੇ ਨਾਲ ਲੋਕਾਂ ਨੂੰ ਵੀ ਫਾਇਦਾ ਹੋਵੇਗਾ ਜੋ ਐਮਐਸਪੀ ਸਾਰੀਆਂ ਫਸਲਾਂ ਦੇ ਉੱਤੇ ਮਿਲੇ। ਐਮਐਸਪੀ ਦੇ ਜਦੋਂ ਲੀਗਲ ਗਰੰਟੀ ਕਾਨੂੰਨ ਬਣ ਗਿਆ, ਉਸ ਦਾ ਕਿਸਾਨਾਂ ਨੂੰ ਵੀ ਫਾਇਦਾ ਤੇ ਆਮ ਲੋਕਾਂ ਨੂੰ ਵੀ ਫਾਇਦਾ ਹੋਵੇਗਾ। ਆਖਰ ਫਾਇਦਾ ਹੋਵੇਗਾ ਕਦੋਂ ਤੱਕ, ਇਹ ਦੇਖਣ ਵਾਲੀ ਗੱਲ ਹੈ।